ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵੰਚੜੀ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਅਰਸ਼ ਤੇ ਜੱਗੇ ਵੀਰ ਕੋਲ ਆਪਾਂ ਆਏ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸੱਜਰ ਸੂਈ, ਤੋਕੜ ਗੱਭਣ, ਤੋਕੜ ਉੱਚੇ ਬੱਚੇ ਵਾਲੀਆਂ ਸਾਰੀਆਂ ਤੁਹਾਨੂੰ ਵੈਰਾਈਟੀ ਤੁਹਾਨੂੰ ਦਿਖਾਉਣੀ ਹੈ। ਵੀਡੀਓ ਪੂਰੀ ਜ਼ਰੂਰ ਵੇਖਿਓ ਤੇ ਛੋਟੇ ਛੋਟੇ ਭਾਈ ਜਿਹੜੇ ਸਾਰੇ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਬਾ ਜੀ।
ਹੋਰ ਸੁਣਾਓ, ਠੀਕ ਠਾਕ
ਬੜੇ
ਬੜੀ ਕਿਰਪਾ ਦਾਤੇ
ਜੇ?
ਵਧੀਆ, ਬੜੇ ਵਧੀਆ, ਕਿਰਪਾ ਮਹਾਰਾਜ ਦੀ ਪੂਰੀ
ਦੀ।
ਵੇ ਵੇਚਤਾ ਮਾਲ ਉਦਣ ਵਾਲਾ ਫਿਰ?
ਕੇ।
ਉਹਦੇ ਉਧਰ ਹੀ ਵੇਖਿਆ ਵੀ ਰਾਤ ਹੀ
ਹਾਂਜੀ ਹਾਂਜੀ ਹਾਂਜੀ, ਉਦੋਂ ਹੀ ਵੇਖਿਆ
ਅੱਜ ਭਾ ਨਿੱਕੇ ਨਿੱਕੇ।
ਛੋਟੇ ਛੋਟੇ ਹਜ਼ਾਰ ਵੀ ਮਤਲਬ ਛੇ ਹਜ਼ਾਰ ਤੋਂ ਗਾਂ ਸ਼ੁਰੂ ਕਰ ਦਾਂਗੇ, ਐਂਡ ਪੈਂਤੀ ਹਜ਼ਾਰ ਤੱਕ।
ਬਾਬਾ ਜੀ। ਇਹ ਫਿਰ ਤੋਕੜਾਂ ਨਿੱਕੀਆਂ ਨਿੱਕੀਆਂ ਥੋੜਾ ਪਾਉਣੀਆਂ ਵਾ, ਤੋਕੜਾਂ ਵੀ
ਅੱਛਾ ਅੱਛਾ,
ਫੁੱਲ ਵਧਣ ਵਾਲੀਆਂ, ਹਾਥੀ ਨੇ ਚੀਕਾਂ ਕਢਾ ਦੇਣਗੀਆਂ ਜਿੱਥੇ ਲੱਦੀਆਂ ਗਈਆਂ।
ਪਾਉਣੀਆਂ, ਸਾਂਭਣ ਵਾਲੀਆਂ। ਹਾਂਜੀ, ਇਹ ਕੋਈ ਸਾਂਭ ਦਾ ਕਿਸੇ ਦਾ ਮੁੱਲ ਪਾਵੇ ਥੋੜਾ, ਨਿੱਕੀਆਂ ਨਿੱਕੀਆਂ ਜਿਹੀਆਂ ਪਾ ਦੇਣੀਆਂ, ਤਿੱਲੜਾ ਤੁੱਲੜਾ ਐ ਚੌਵੇਂ ਕੰਨੀ ਪੂਰੀਆਂ, ਤੋਕੜਾਂ ਸਾਫ਼ ਪਾਉਣੀਆਂ ਐ।
ਠੀਕ ਆ। ਅੱਛਾ, ਠੀਕ ਠੀਕ ਆ।
ਛੋਟੇ ਛੋਟੇ ਮੁੱਲ ਕਰਕੇ ਫਿਰ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਹਜ਼ਾਰ ਦੀ ਆ, ਸੱਤ ਸੱਤ ਸਾਢੇ ਸੱਤ ਸੱਤ ਕਿਲੋ ਦੁੱਧ ਸਾਰੀ ਆ ਕੋਈ।
ਚਲੋ ਨਾਮ ਦੱਸ ਦਿਓ ਕਰੀ ਫਿਰ,
ਨਾਂ ਅਰਸ਼ਦੀਪ ਸਿੰਘ, ਪਿੰਡ ਵੰਚਲੀ, ਜਿਹੜਾ ਵੀ ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਕਰੀ।
ਫੋਨ ਨੰਬਰ ਬਾਹਠ ਚੁਰਾਸੀ ਤੇਤੀ ਉਨਾਸੀ ਚੌਦਾਂ।
ਠੀਕ ਆ, ਤੇ ਚਲੋ ਸ਼ੁਰੂਆਤ ਫਿਰ ਆ ਸੱਜਰ ਸੂਈ ਤੋਂ ਕਰ ਲਈਏ।
ਹਾਂਜੀ, ਸੱਜਰ ਵੱਛੀ ਸੂਈ ਬਾਬਾ ਜੀ,
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਅਭੀ ਕੱਲ ਦੀ ਸੂਈ ਜੇ, ਕੱਲ ਸੇ ਤੜਕੇ ਸੂਈ ਜੇ।
ਕੱਲ ਦੀ ਸੂਈ ਏ। ਥਣ ਥੁਣ ਖਾਓ ਤੇ ਚੱਡਾ ਖਾਓ, ਇੱਧਰ ਦੇਖੋ ਥਣ ਵੇਖੋ ਲੱਗਾ ਵੱਛੀ ਨੂੰ।
ਠੀਕ ਜੀ,
ਫੇਰ ਥੋੜਾ ਫਿਰ ਆ ਵੇਖੋ ਦੋਵੇਂ ਬੰਨੇ ਬਹਿ ਜਾਓ, ਇਹ ਥੋੜਾ ਕਿਤੇ ਇੱਧਰ ਦੇਖੋ ਪਹਿਲਣ ਵੱਛੀ ਸੂਈ, ਇਹ ਕਿਤੇ ਹਿੱਲ ਥੋੜਾ ਜਾਣਾ ਇਹਨੇ।
ਆ ਵੀ ਲੋਕਾਂ ਦੇ ਹਫਤੇ ਦੀਆਂ ਸੂਈਆਂ ਹੁਣ।
ਭਾਈ ਉਧਰ ਵੀ ਕੇ ਵਿਖਾ, ਇਹ ਥੋੜਾ ਕਿਤੇ ਬਾਬਾ ਜੀ ਹਿੱਲ ਜੂਗੀ ਵੱਛੀ, ਏਡੀ ਮਿੱਠੀ ਆ, ਕੋਈ ਅੰਤ ਹੀ ਨਹੀਂ।
ਆ ਵੀ ਲੋਕਾਂ ਇਸ ਤਰ੍ਹਾਂ ਮੈਂ ਬਹਿ
ਇੱਧਰ ਦੇਖੋ ਥੱਲੇ ਸਫਾਈ ਆ ਵੇਖੋ।
ਠੀਕ ਆ। ਤੇ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ
ਕਿੰਨਾ ਕੁ ਦੁੱਧ?
ਅਭੀ ਦੁੱਧ ਚੌਦਾਂ ਪੰਦਰਾਂ ਕਿਲੋ ਘੱਟ ਕੀ ਦਊਗੀ?
ਬਾਬਾ, ਚੌਦਾਂ ਪੰਦਰਾਂ ਕਿਲੋ ਦੁੱਧ ਆਂਦਾ ਹੈਗੀ ਆ।
ਅਸੀਂ ਦਸ ਕਿਲੋ ਬੋਲਾ ਜਿਹੜਾ ਝੋਲਿਆ ਆਪਣੇ ਹੱਥੀ ਕੱਲ ਦਾ।
ਹਾਂ, ਥੱਲੇ
ਠੀਕ ਆ,
ਹਾਂਜੀ।
ਸਫਾਈਆ ਸਫਾਈਆ ਵੇਖੋ ਕਿਸ ਤਰ੍ਹਾਂ ਦੀ ਆ।
ਚਲੋ ਤੋਰੋ ਹਾਂ ਕਰੀ ਫਿਰ ਇਹਨੂੰ।
ਆ ਵੀ ਜੀ ਲੋਕਾਂ ਦੀਆਂ ਤਾਂ ਹਫਤੇ ਦੀਆਂ ਸੂਈਆਂ ਹੁੰਦੀਆਂ, ਰੱਖ ਦਿੰਦੇ ਕੱਲ ਸੂਈ ਆ, ਤੇ ਐ ਲਸ਼ਕਾਈ ਐ ਹੋਊਗੀ ਕਿਤੇ ਗੋਹਾ ਮਾਸਾ ਹੁਣ ਹੋਊਗਾ।
ਹਾਂਜੀ,
ਆਹ ਹੁਣ ਸਾਡੀ ਕੱਲ ਦੀ ਸੂਈ ਤਾਜੀ
ਅੱਛਾ,
ਆਹ ਤੇ ਬਾਬਾ ਜੀ ਕੱਲ ਦੀ ਸੂਈ ਆ, ਵੇਖ ਸਕਦੇ
ਸੂਈ, ਅਸੀਂ ਇਹਨੂੰ ਕਿਸ ਤਰ੍ਹਾਂ ਨਿਭਾ ਲਾਂਗੇ?
ਠੀਕ ਆ।
ਕੱਲ ਦੀ ਸੂਈ ਨਵਾ ਕੇ ਅੱਜ ਹੀ ਡਾਊਨ ਕਰਨੀ ਆ।
ਇਹਨੂੰ ਨਿਭਾ ਕੇ ਬਿਮਾਰ ਹੀ ਕਰਨਾ।
ਆ ਦੇਖ ਸਕਦੇ ਜੀ ਉੱਤੇ।
ਆ ਜੇ ਕੱਲ ਦੀ ਸੂਈ,
ਹਫਤੇ ਦੀ ਸੂਈ ਹੋਊਗੀ, ਆਖਣਗੇ ਕੱਲ ਸੂਈ ਆ।
ਕੱਲ ਦੀ ਸੂਈ ਆ।
ਚਲੋ ਖੋਲੋ ਹਾਂ ਫਿਰ ਤੋਰ ਦਈਏ।
ਲਿਸ਼ਕਾ ਮਾਰਦੀ ਹੋਊਗੀ ਜਦੋਂ ਪਤਾ ਨਹੀਂ ਕਿਸ ਤਰ੍ਹਾਂ।
ਬਾਕੀ ਬਾਬਾ ਜੀ ਵੈੜ ਸੋਹਣੀ ਸੋਹਣੀ ਪੂਰੀ ਆ, ਗਰਮੀ ਝੱਲਣ ਵਾਲੀ ਆ।
ਹੈ ਜਿਹੜੀ ਗਰਮੀਆਂ 'ਚ ਚੋਣ ਵਾਲੀ ਹੈਗੀ, ਕ੍ਰੋਸ 'ਚ। ਮਗਰ ਇਹਦੇ ਵੱਛੀ ਜੇ,
ਬਾਬਾ ਜੀ ਬੱਚੀ ਬੱਚੀ ਮਗਰ ਵੀ ਕੇ
ਵੱਛੀ ਵੇਖਾ ਹੋਵੇ ਕਰਾਂ ਉਦੋਂ ਵੱਛੀ ਦੇ ਦਰਸ਼ਨ ਕਰਾਈਏ ਇੱਕ
ਵੱਛੀ ਬੜੀ ਖੂਬਸੂਰਤ ਹੈ ਇਹਦੇ ਮਗਰ। ਵੱਛੀ ਤੁਹਾਨੂੰ ਦਿਖਾਉਣਾ।
ਬੱਚੀ ਬੜੀ ਆਲਾ ਦਰਜਾ ਪੀਸ ਹੈ ਮਗਰ ਆ ਵੇਖੋ।
ਆ ਵੇਖੋ ਵੱਛੀ,
ਆਹ ਜਿਹੜੀ ਵੱਛੀ ਜੇ,
ਇਹ ਨੀ ਫਿਰ ਕਿਤੇ ਝੂਠ ਮਾਰ ਦੇਣਾ, ਗਿੱਲਾ ਨਾੜੂਗਾ ਵੱਛੀ ਦੇ ਨਾਲ, ਵੇਖ ਸਕਦਾ ਕੋਈ ਵੀਰ ਭਰਾ।
ਆਹ ਦੇਖ ਸਕਦੇ ਤਾਜੇ ਨਾੜੂ ਤੇ ਵੱਛੀ ਬੜੀ ਪਿਆਰੀ ਜਿਹੜੀ।
ਚਮਚੇ ਵਾਲਾ ਬੋਲਾ ਬਣੂਗਾ, ਗਲਾਸ ਘੁੱਟਾਂ ਵਾਲਾ ਨਹੀਂ, ਚਮਚੇ ਵਾਲਾ ਬੋਲਾ ਬਣਾ ਕੇ ਦਾਂਗੇ।
ਹਾਂਜੀ,
ਠੀਕ ਹੈ ਜੀ।
ਤੇ ਮੂੰਹੋਂ ਬਾਬਾ ਜੀ ਛੇ ਦੰਦ ਹੋ ਗਈ ਵੱਛੀ।
ਬਾਕੀ ਟੀਕਾ ਕਿਸੇ ਨੇ ਚੰਗਾ ਭਰਾਇਆ ਵਾ ਤੇ ਮਗਰ ਵੱਛੀ ਸੋਹਣੀ ਆਈ ਹੈ। ਇੱਕ ਵਾਰੀ ਫੇਰ ਤੁਹਾਨੂੰ ਵੱਛੀ ਦਿਖਾ ਦਈਏ। ਆਹ ਦੇਖ ਸਕਦੇ ਜੀ। ਤੇ ਮੁੱਲ ਫਿਰ ਇਹਦਾ,
ਤੇ ਇਹ ਥੋੜਾ ਬਾਬਾ ਜੀ ਇੱਧਰ ਦੇਖੋ, ਕਿਸੇ ਬਹਾਨੇ ਕਿਤੇ ਕਾਨ ਸਾਨੂੰ ਨਹੀਂ, ਇੱਕੋ ਜਿਹੇ ਚਵੇਂ ਥਣ ਲੱਗੇ ਵੇਖੋ।
ਕੋਈ ਭੂਰ ਹੋਵੇ, ਕੋਈ ਛੱਟਾ ਹੋਵੇ, ਕੋਈ ਥਣ ਵਾਧ ਘੱਟ ਹੋਵੇ।
ਕੋਈ ਭੂਰ ਹੋਵੇ ਛੱਟਾ ਕਰੂਟ ਹੋਵੇ ਗਾਂ
ਮੁੱਲ ਇਹਦਾ
ਮੋਨਾ ਵੀ ਦੇ ਦੀ ਚਾਲੀ ਹਜ਼ਾਰ ਦੀ,
ਦੇ ਦੀ ਚਾਲੀ ਦੀ ਕਰਦੀ।
ਚਾਲੀ ਹਜ਼ਾਰ ਤੇ
ਹਾਂਜੀ,
ਜੋ ਚੌਦਾਂ ਪੰਦਰਾਂ ਕਿਲੋ ਚਵਾਈ ਜਾਊਗੀ।
ਵਿੱਚੋਂ ਕਰ ਦਈਏ ਕਿ ਮਾਨਤਾ ਨਾ
ਚਲੋ ਬਾਜ਼ਾਰ ਵੀ ਮੰਦਾ ਮੰਦਾ ਵਾ, ਠੀਕ ਹੈ, ਪੱਧਰ ਆ ਬਾਜ਼ਾਰ ਵੀ। ਜਾਇਜ਼ ਜੀ ਦੇ ਦਿਓ, ਤੁਸੀਂ ਦੱਸ ਦਿਓ ਜਿੰਨੇ ਦੀ ਦੇ ਦਈਏ।
ਦੋ ਹਜ਼ਾਰ ਵੀ ਛੱਡ ਦਈਏ, ਅਠੱਤੀ ਹਜ਼ਾਰ ਦੇ ਦਈਏ।
ਪੈਂਤੀ ਦੇ ਦਈਏ।
ਪੈਂਤੀ ਕੋ ਲੱਭਦਾ ਨਹੀਂ, ਚਲੋ ਦੇ
ਚਲ ਦੇ ਦਾਂਗੇ,
ਠੀਕ ਹੈ,
ਦਾਂਗੇ।
ਦੇ ਦਾਂਗੇ ਹਰਪ੍ਰੀਤ ਜੀ।
ਇਹ ਬਾਕੀ ਵੈੜ ਵੇਖ ਕੇ ਕੋਈ ਵੀਰ ਹੁਣ ਮੁੱਲ ਲਾਵੇ। ਵੈੜ ਵੇਖੇ ਤੇ ਥੱਲੇ ਸਫਾਈਆ ਸਫਾਈਆ ਵੇਖੇ ਵੈੜ ਜੇ ਕਿਤਨਾ ਦੀ।
ਠੀਕ ਹੈ ਜੀ। ਤੇ ਆ ਤੋਕੜ ਗੱਭਣ ਜੇ,
ਫੁੱਲ ਕੱਦ ਵਜਨ ਜੇ।
ਇਹ ਤੋਕੜ ਗੱਭਣ
ਹਾਂ ਵੀ ਇਹ
ਇਹ ਕਿੰਨੇ
ਬਾਬਾ ਜੀ,
ਤੋਹਫਾ ਦੇ ਹਰਪ੍ਰੀਤ ਜੀ ਪੰਜਾਂ ਮਹੀਨਿਆਂ ਦੀ
ਚਿਰ ਦੀ ਚੱਕ ਪਾਸ ਚ?
ਪੰਜਾਂ ਮਹੀਨਿਆਂ ਦੀ ਬਾਬਾ ਜੀ।
ਠੀਕ ਹੈ ਜੀ। ਦੁੱਧ ਦਿੰਦੀ ਜੇ?
ਹਾਂਜੀ, ਦੁੱਧ ਬਾਬਾ ਜੀ ਛੇ ਕਿਲੋ ਹੋਊਗਾ ਵੈੜ ਕੋ।
ਠੀਕ ਹੈ।
ਤੇ ਤੋਹਫਾ।
ਇੱਧਰ ਦੇਖੋ, ਥੱਲੇ ਉਹ ਵੇਖੋ।
ਖੋਲੋ ਫਿਰ, ਤੋਰ ਦਈਏ ਇਹਨਾਂ ਨੂੰ। ਬਿਲਕੁਲ ਫਿਕਸ ਜੇ ਹਵਾਨੇ ਦੀ ਮਾਲਕ ਹੈ ਜਿਹੜੀ।
ਇਹ ਨਹੀਂ ਬਾਬਾ ਜੀ ਕੋਈ ਭੁੜਕਣ ਵਾਲੀ ਨਹੀਂ, ਇਹ ਵੀ ਡਰਦੀ ਆ, ਬਿਨਾ ਵੰਗੀ ਤੋਂ ਚੋਣੀ ਇਹ ਵੀ ਕ੍ਰਾਸ ਚ।
ਠੀਕ ਹੈ,
ਗਰਮੀ ਝੱਲਣ ਵਾਲਾ ਬਾਬਾ ਜੀ ਡੰਗਰ ਲਿਆਈਦਾ ਸਾਰਾ ਗਰਮੀ ਵਾਲੇ ਚ।
ਸਾਰਾ ਮਾਲ ਧੁੱਪੇ ਬੱਧਾ, ਕਿਹੜੀ ਘਰ ਕੰਦੀ ਪਹਿਲਾਂ ਵੇਖੋ ਇੱਕ
ਸਨਾਪੋ ਖਾਓ ਵੈੜ ਨੂੰ ਕਿਦਾਂ ਫੁੱਲ ਰਾਜੀ, ਇਹ ਨਹੀਂ ਕਿਸੇ ਬੰਨੇ ਲਿੱਸੀ ਨਹੀਂ ਆ, ਗੋਲ
ਗੇਂਦ ਵਰਗੀ ਵੈੜ।
ਲੈ ਜਾ।
ਵੈੜ ਜਾਂ ਸਾਰੀ। ਦੁੱਧ ਬਾਬਾ ਜੀ ਸੱਤ ਕਿਲੋ ਹੀ ਹੋਊਗਾ, ਆਪਾਂ ਛੇ ਹੀ ਆਖਿਆ ਵਾ।
ਅੱਛਾ, ਠੀਕ ਆ।
ਬਾਕੀ ਐਨ ਠੰਡੀ ਠੰਡੀ, ਪੰਜਾਂ ਤੋਂ ਵੱਧ ਹੋਊਗੀ, ਦੋ ਚਾਰ ਦਿਨ ਘੱਟ ਨਹੀਂ ਹੋਊਗੀ।
ਪੰਜਾਂ ਮਹੀਨੇ ਗੱਭਣ ਹੋ ਗਏ, ਪੰਜਾਂ ਤੋਂ ਵੱਧ ਹੀ ਦਿਨ ਜਾਂਦੇ ਆ।
ਤੇ ਮੁੱਲ ਇਹਦਾ
ਤੀਹ ਹਜ਼ਾਰ ਦੀ ਦੇ ਦਈਏ।
ਤੀਹ ਹਜ਼ਾਰ।
ਹਾਂਜੀ, ਸਨਾਪ ਨੂੰ ਵੇਖੋ ਵੈੜ ਨੂੰ ਫੁੱਲ ਰਾਜੀ।
ਜੈ ਜਾਇਜ਼ ਜੀ ਗੱਲ ਕਰੀਏ, ਜੈਸ ਨੋ ਵਾਲੀ ਕਿੰਨੇ ਚ?
ਅਭੀ ਦੋ ਹਜ਼ਾਰ ਛੱਡ ਦਈਏ ਤੀਹ ਚੋਂ,
ਤੀਹ ਚ ਦੋ ਹੀ ਛੱਡਣਾ ਵਾ?
ਦੋ ਹੋਰ ਛੱਡ ਦਈਏ ਫਿਰ, ਛੱਬੀ ਦੀ ਦੇ ਦਈਏ,
ਅੱਛਾ, ਛੱਬੀ ਦੀ ਕਿ ਪੂਰੇ ਪੰਜੀ ਦੀ?
ਪੂਰੇ ਪੰਜੀ ਹਜ਼ਾਰ ਦੀ ਦੇ ਦਾਂਗੇ।
ਪੂਰੇ ਪੰਜੀ ਦੀ ਦੇ ਦਿਆਂਗੇ। ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਮੋੜਨਾ ਨਹੀਂ ਦੇ, ਪਤਾ ਨਹੀਂ ਕਿਤੇ ਦੇਣੀ, ਪਰ ਵੈੜ ਵੇਖ ਕੇ ਮੁੱਲ ਲਾਵੇ।
ਠੀਕ ਆ। ਖਾਲੀ ਨਹੀਂ ਮੋੜਨਾ ਕਿ ਕਿਸੇ ਨੂੰ।
ਹਾਂਜੀ, ਥੱਲੇ ਸਫਾਈਆ ਸਫੂਈਆ ਪੂਰੀ ਆ ਵਾ।
ਅੱਛੀ ਖਾਓ ਇਹ ਲੈ ਕੇ
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਬੱਚੇ ਤੋਂ ਬਿਨਾ।
ਬੱਚੇ ਤੋਂ ਬਿਨਾ ਬੱਬਾ ਜੀ
ਕਿੰਨਾ ਜਿਹਦੇ ਕੋਲ ਦੁੱਧ?
ਹਾਂ ਹਰਪ੍ਰੀਤ ਜੀ ਹੁਣੇ ਚੈੱਕ ਕਰਾਈ ਜੀ, ਡਾਕਟਰ ਨੇ ਸ਼ੱਕ ਦੇ ਦੱਸੀ ਜੇ, ਪਰਲੀ ਵੀ ਚੈੱਕ ਕਰਾਈ ਸੀ, ਉਹ ਪੰਜਾਂ ਮਿੰਟ ਨਿਕਲੀ ਆ, ਆਹ
ਦੁੱਧ ਬਾਬਾ ਜੀ ਸੱਤ ਕਿਲੋ ਹੋਊ,
ਅੱਛਾ, ਠੀਕ ਹੈ ਜੀ,
ਸ਼ੱਕ ਦੇ ਦਾਇਰੇ 'ਚ ਹੈਗੀ ਜੀ। ਅਸੀਂ ਖਾਲੀ ਕਰਕੇ ਦਾਂਗੇ।
ਆਪਾਂ ਖਾਲੀ ਕਰਕੇ ਦੇਣੀ ਜੇ।
ਠੀਕ ਹੈ ਜੀ।
ਤੇ ਦੁੱਧ ਹੋਊ ਬਾਬਾ ਜੀ ਸੱਤ ਕਿਲੋ ਵੱਛੀ ਕੋ।
ਅੱਛਾ,
ਆਹ ਵੇਖੋ ਥਾਣ ਥੂਣ ਵੇਖੋ ਕਿੱਡਾ ਸਪੈਸ਼ਲ ਲੱਗਾ ਵਾ।
ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
ਇਹ ਵੀ ਕਸ ਭੁੜਕਣ ਵਾਲੇ ਨੇ ਬਿਨਾ ਵੰਗੇ ਤੋਂ ਹੀ।
ਬਾਕੀ ਨੇ ਸੱਜਣ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ ਵਾ।
ਇਸ ਤਰ੍ਹਾਂ ਹੀ ਹਰਪ੍ਰੀਤ ਜੀ, ਇਸ ਤਰ੍ਹਾਂ ਹੀ।
ਇੱਧਰ ਦੇਖੋ, ਇਸ ਤਰ੍ਹਾਂ ਹੀ ਇੱਧਰ ਭਾਵੇਂ ਧਾਰਾ ਮਾਰ ਦੋ, ਕਿਸੇ ਥਾਂ 'ਚ ਭੂਰ ਨਹੀਂ, ਛੱਟਾ ਨਹੀਂ।
ਠੀਕ ਆ,
ਇੱਧਰ ਦੇਖੋ,
ਅਭੀ ਵੀਹ ਬਾਈ ਕਿਲੋ ਦੁੱਧ ਚੋਇਆ ਸੱਜਰ ਨੇ, ਤੁਹਾਡੇ ਪਿੰਡੋਂ ਆਈ ਜੀ ਹਰਪ੍ਰੀਤ ਜੀ,
ਇੱਧਰ ਦੇਖੋ,
ਠੀਕ ਜੀ।
ਸੁਲਤਾਨ ਤੋਂ।
ਇੱਧਰ ਕੋਈ ਕਿਸੇ ਥਾਂ 'ਚ ਭੂਰ ਨਹੀਂ, ਕੋਈ ਛੱਟਾ ਨਹੀਂ ਆ। ਆਹ ਵੇਖੋ, ਮੋਗੇ ਵਾਂਗੂ ਆਊਗੀ ਸਾਰੀ। ਕੋਈ ਠੰਡੀ ਠੁੰਡੀ ਬੜੀ, ਇਹ ਨਹੀਂ ਕੋਈ ਅੱਗੇ ਖਲੋਤਾ ਕੋਈ ਪਹਾੜਾ ਵਾ।
ਚਲੋ ਜੀ, ਖੋਲੋ ਫਿਰ, ਤੋਰ ਦੋ।
ਹੈਗੀ ਫੁੱਲ ਕੱਦ ਵਜਨ ਵਾਲੀ ਆ, ਨਿਕਲ ਆਵੇ ਕਿਸੇ ਦੀ ਗਾਂ।
ਫੁੱਲ ਕੱਦ ਵਜਣ ਵਾਲੀ
ਹਾਂਜੀ,
ਡਾਕਟਰਾਂ ਦਾ ਨਿਕਲੂ ਸੌ ਪਰਸੈਂਟ ਸ਼ੱਕ ਜਾਂ ਆਪਾਂ ਪਰ ਖਾਲੀ ਕਰਕੇ ਦੇਣੀ ਬਾਬਾ ਜੀ ਵੈੜ, ਆਪਾਂ ਗੱਭਣ ਕਰਕੇ ਨਹੀਂ ਦੇਣੀ ਵੀ।
ਇਹ ਬਣੀ ਥੋੜੇ ਦਿਨਾਂ ਚਾਲੀ ਦਿਨਾਂ ਦੀ ਬਣੀ ਹੈ ਫਿਰ।
ਬਾਕੀ ਇਹ ਨੀ ਕੋਈ ਪੁਰਾਣੀ ਨਹੀਂ, ਨਵੀਂ ਵੈੜ ਆ। ਸਨੱਪ ਵੇਖੋ ਕਿੰਨਾ ਵਾ,
ਚਲ
ਬਾਕੀ ਇਹ ਕੋਈ ਦੰਦ ਦੁੰਦ ਵੇਖ ਲਿਆ ਕੁਹਾੜੇ ਵਰਗੇ ਜੀ, ਆਖੇ ਨਾ ਵੀ ਕੋਈ ਖੋਲਾ ਵਾ।
ਇੱਧਰ ਦੇਖੋ, ਐ ਬਿਲਕੁਲ ਨਵੀਂ ਵੈੜ ਆ ਬਾਬਾ ਜੀ, ਐ ਸਾਂਭਿਆ ਕਿਤਾ ਮੁੱਲ ਪਾਉਣ ਵਾਲੀ ਜੇ।
ਠੀਕ ਜੀ। ਕੱਦ ਕਾਠ ਚੰਗਾ ਵਾ। ਚਲੋ ਇਹ ਆ ਵੀ ਚੰਗੀ ਰਕਮ ਦੀ ਤਿਆਰ ਹੋਣੀ ਆ ਜੇ ਗਾਂ ਤਿਆਰ ਹੁੰਦੀ।
ਕੱਦ ਕਾਠ ਵੀ ਚੰਗਾ, ਰੰਗ ਰੂ ਰੰਗ ਰੂਪ ਵੀ ਚੰਗਾ ਵਾ, ਥਣ ਵੀ ਚੱਡਾ ਵੀ ਵੇਖੋ।
ਤੇ ਇਹਦਾ ਮੁੱਲ ਫਿਰ, ਇਹਦਾ ਮੁੱਲ ਕਿੰਨਾ?
ਹਾਂਜੀ, ਛੋਟਾ ਜਿਹਾ ਮੁੱਲ ਹੀ ਆ, ਵੀਹ ਦੀ,
ਅਭੀ ਦੇ ਦਈਏ ਵੀਹ ਹਜ਼ਾਰ ਜੀ।
ਵੀਹ ਦੀ?
ਇਹਦੀਆਂ ਵੱਛੀਆਂ ਲੋਕ ਪੰਜੀ ਪੰਜੀ ਤੋਕੜਾਂ ਦੇ ਕਰਦੇ,
ਜੱਸ ਨੋ ਕਰੀਏ ਬਿਲਕੁਲ ਹੀ।
ਸਤਾਰਾਂ ਦੀ
ਸਤਾਰਾਂ ਦੀ ਕਿ ਪੂਰੇ ਪੰਦਰਾਂ ਦੀ?
ਉਹ ਜੋ ਛੋਟ ਹੀ ਹੋਣੀ ਹੁਣ।
ਛੋਟ ਹੀ ਹੋਣੀ ਜੇ।
ਠੀਕ ਹੈ,
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਵੈੜ ਵੇਖ ਕੇ ਮੁੱਲ ਲਾਵੇ।
ਠੀਕ ਆ।
ਹਾਂਜੀ, ਉੱਚੇ
ਆ ਉੱਚੇ ਬੱਚੇ ਵਾਲੀ ਜੇ,
ਇਹ ਉੱਚਾ ਬੱਚਾ
ਬੱਚੇ ਵਾਲੀ ਜੇ।
ਮਗਰ ਇਹਦੇ ਵੱਛੀ।
ਇਹਦੇ ਮਗਰ ਵੱਛੀ ਤੇ ਸਫਾਈਆ ਸਫਾਈਆ ਇਹਦੇ ਵੀ ਥੱਲੇ ਪੂਰੀ।
ਇਹਦਾ ਭਾਵੇਂ ਇਸ ਤਰ੍ਹਾਂ ਬੈਠੇ ਰਹੋ।
ਦੁੱਧ ਕਿੰਨਾ ਇਹਦੇ ਕੋਲ?
ਬਾਬਾ ਜੀ ਅੱਠ ਕਿਲੋ ਦੁੱਧ ਜੀ ਇੱਥੇ ਕੋਲ।
ਪੱਕਾ ਦੁੱਧ ਹੈਗਾ ਜੀ।
ਹਾਂਜੀ, ਇਹਦੇ ਮਗਰ ਵੀ ਜਰਸੀ ਵੱਛੀ ਜੀ।
ਅਭੀ ਜਿਹੜਾ ਚਵਾ ਦੇਣਾ ਆਪਣੇ ਘਰੋਂ। ਅੱਛੀ ਖਾਓ, ਮਗਰ ਬੜੀ ਭਲੀ ਬਣੀ
ਤੋਰੋ ਫਿਰ ਇੱਕ ਵਾਰੀ। ਆਹ ਵੱਛੀ ਜੇ ਜਿਹੜੀ ਇਹਦੇ ਮਗਰ, ਆਪਣੇ ਸਮਝਣਾ ਕੋਈ ਲਾ ਲੇ ਕਿੰਨੇ ਕੁ ਚਿਰ ਦੀ ਹੈ।
ਲੈ ਜਾਓ।
ਠੰਡੀ ਠੰਡੀ। ਬਾਕੀ ਬਾਬਾ ਜੀ ਇਹ ਵੀ ਇਹ ਵੀ ਵੈੜ ਪੰਜ ਆ, ਕੋਈ ਭੁੜਕਣ ਵਾਲੀ ਨਹੀਂ ਕੋਈ ਵੀ ਡੰਗਰ ਵੀ।
ਬਾਕੀ ਹੈਗੀ ਆ ਵੀ ਗਰਮੀਆਂ 'ਚ ਹੀ ਚੋਣ ਵਾਲੀ।
ਗਰਮੀ ਚੱਲਣ ਵਾਲੀ ਬਾਬਾ ਜੀ, ਸਾਰੇ ਡੰਗਰ ਗਰਮੀ ਚੱਲਣ ਵਾਲੇ ਹੈਗੇ। ਬੰਦ
ਅੱਜ ਲੈ ਆਓ।
ਅੱਗੇ ਵਿਖਾ ਦਿਓ, ਜਰਸੀ ਕ੍ਰੋਸ ਜੀ ਚ ਆ ਜਾਂਦੀ ਆ, ਮੂੰਹ ਮਾ ਵਿਖਾ ਦਿਓ। ਚਲ।
ਤੇ ਇਹਦਾ ਮੁੱਲ ਫਿਰ ਕਿੰਨਾ ਰੱਖਣਾ ਆਪਾਂ?
ਵੀਹ ਹਜ਼ਾਰ ਰੁਪਏ ਅੱਠ ਕਿਲੋ ਦੁੱਧ ਹੈਗਾ ਜੀ।
ਵੀਹ ਹਜ਼ਾਰ।
ਮੱਛੀ ਮਗਰ ਜੀ।
ਇੱਧਰ ਦੇਖੋ ਸਫਾਈਆ ਸਫੂਈਆ ਵੇਖੋ।
ਤੇ ਵਿੱਚੋਂ ਕਿੰਨਾ ਕਰ ਦਈਏ ਮਾਨਤਾਨ? ਦੋ ਛੱਡ ਦਈਏ?
ਅਠਾਰਾਂ ਹਜ਼ਾਰ ਵੀ ਛੋਟ ਹੀ ਕਰਾਂਗੇ।
ਅੱਛਾ
ਹਾਂਜੀ।
ਹੋਰ ਹਜ਼ਾਰ ਛੱਡ ਦਈਏ, ਸਤਾਰਾਂ ਹਜ਼ਾਰ ਦੀ।
ਅੱਛਾ, ਹਜ਼ਾਰ ਹੀ ਛੱਡ ਦੇ।
ਕੋਈ ਵੀਰ ਭਰਾ ਫੋਨ ਲਾਏ, ਪਤਾ ਨਹੀਂ ਦੇ ਕਿੱਥੇ ਦੇਣੀ ਆ। ਅੱਠ ਕਿਲੋ ਦੁੱਧ ਹੋਊਗਾ ਵੱਛੀ ਉਹ ਠੰਡਾ ਚੇ ਗਾਲਾ ਖੁੱਲਾ ਮਾਨਦਾਰ ਮੋੜਨਾ ਨਹੀਂ, ਫੋਨ ਲਾਵੇ ਸਹੀ ਕੋਈ ਵੀਰ ਭਰਾ, ਪਤਾ ਨਹੀਂ ਦੇ ਕਿੱਥੇ ਦੇਣੀ ਆਪਾਂ।
ਖੁੱਲਾ ਕਰ ਦੇਣਾ ਕਿ ਮਾਨਤਾਨ? ਅੱਛਾ, ਤੇ ਹੁਣ ਜਿਹੜੀ ਅਗਲੀ ਗਾਂ ਤੋਰਨ ਲੱਗੇ ਤੇ ਕੋਈ ਦੁੱਧ ਕਿੰਨਾ ਜੇ?
ਬਾਬਾ ਜੀ ਇਹਦੇ ਵੀ ਦੁੱਧ ਛੇ ਕਿਲੋ ਹੋਊਗਾ।
ਤੇ ਇਹ ਵੀ ਬੱਚੇ ਤੋਂ ਬਿਨਾਂ ਹੀ ਆ ਨਾ?
ਇੱਧਰ ਦੇਖੋ ਥੱਲੇ ਉਹ ਵੇਖੋ, ਸਫਾਈਆਂ ਵੇਖੋ। ਇਹ ਥੋੜਾ ਬਾਬਾ ਜੀ ਤੋਕੜਾ ਬਾਰੇ ਕਿਤੇ ਕਿਸੇ ਦੀ ਬਾਈ ਹੋਣੀ, ਕੋਈ ਹੋਣੀ, ਕੋਈ ਗੱਲਬਾਤ ਹੋਣੀ ਆ।
ਆ ਵੀ ਥਾਣ ਕਿਹੜਾ ਲੱਗਾ ਕਿਹੜਾ ਹਰ ਵੀ
ਇੱਧਰ ਦੇਖੋ ਸਾਰੇ ਬੰਦੇ ਬਹਿ ਗਏ ਭਾਵੇਂ ਚੋ, ਕੋਈ ਭੁੜਕਣ ਵਾਲੀ ਨਹੀਂ ਆ।
ਠੀਕ ਜੀ, ਠੀਕ ਜੀ,
ਆ ਵੀ ਚੋਣ ਬੜਾ,
ਬਾਕੀ ਵਹਿੜਾ ਡੱਬੀਆਂ ਖੜਬੀਆਂ ਕਿਸੇ ਦੇ ਘਰੇ ਵਧੀਆ ਫੱਬੂ ਗਿਆ,
ਖੋਲੋ ਫਿਰ।
ਕੋਈ ਥਾਂ ਤੇ ਭੂਰ ਹੋਵੇ, ਕੋਈ ਛੱਟਾ ਹੋਵੇ।
ਏਡੀਆਂ ਸੋਹਣੀਆਂ ਵਾ। ਦੁੱਧ ਬਾਬਾ ਜੀ ਸੱਤ ਕਿਲੋ ਹੀ ਹੋਊਗਾ, ਆਪਾਂ ਛੇ ਆਖਣਾ, ਕਿਸੇ ਦੇ ਘਰੇ ਕਿਲੋ ਹੋਵੇ ਨਜ਼ਾਰਾ ਫੇਰ ਹੀ ਆ।
ਠੀਕ ਆ, ਠੀਕ ਜੀ।
ਹਾਂਜੀ, ਥੱਲੇ ਸਫਾਈਆ ਵਿਖਾ ਦਿਓ ਇਹਦੀਆਂ ਕਿਸ ਤਰ੍ਹਾਂ ਦੀਆਂ ਵੇਖੋ,
ਬਾਕੀ ਹਰ ਕਿਸੇ ਵੀਡੀਓ 'ਚ ਹੱਥ ਜੋੜ ਕੇ ਬੇਨਤੀ ਇਹੀ ਹੁੰਦੀ ਆ ਕਿ ਆਪਣੀ ਪਹਿਲਾਂ ਹੀ ਤਸੱਲੀ ਕਰਕੇ ਵੇਚ ਚਾ ਕੇ, ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਚ ਚਾ ਕੇ ਖੜਿਆ ਕਰੋ।
ਸਨੱਪ ਸਨੂਪ ਵਿਖਾਓ ਇਹ ਵੀ ਵੈੜ ਦਾ।
ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਹੈ, ਭਾਵੇਂ ਕੋਈ ਥੋੜੇ ਦੁੱਧ ਵਾਲੀ ਹੈ, ਆਪਣੀ ਚਵਾਈ ਜ਼ਰੂਰ ਕਰਕੇ ਖੜਿਆ ਕਰੋ।
ਬਾਬਾ ਜੀ ਯਾਦ ਨਸਲ ਵਾਲੀ ਇਹ ਆਈ ਕੱਲ ਹੀ ਆਪਣੇ ਕੋ।
ਤੇ ਇਹਦਾ ਮੁੱਲ ਫਿਰ?
ਆ ਵੀ ਸੇਵਾ ਕੀਤਾ ਸਾਰਿਆਂ ਕੋ ਕਿਲੋ ਕਿਲੋ ਦੋ ਦੋ ਕਿਲੋ ਵਧਣ ਗਿਆ ਜੀ।
ਸੇਵਾ ਕੀਤਾ ਦੁੱਧ ਕਿਲੋ ਦੋ ਕਿਲੋ ਸਾਰੀਆਂ ਵਧਣਗੀਆਂ।
ਠੀਕ।
ਇਹ ਸਾਰਾ ਹੀ ਨਵਾਂ ਮਾਲ ਆਇਆ ਆਪਣੇ ਕੋਲ, ਤੁਹਾਨੂੰ ਪਤਾ ਵੀਡੀਓ ਪਾਈ ਨੂੰ ਆਪਣੇ ਤੋਂ ਥੋੜੇ ਦਿਨ ਹੋਏ ਆ।
ਤੇ ਤੇ ਜੱਸ ਨੌ ਕਿੰਨੇ ਦੀ ਫਿਰ?
ਪੰਦਰਾਂ ਹਜ਼ਾਰ ਜੈਸ ਨੂੰ
ਪੰਦਰਾਂ ਹਜ਼ਾਰ ਕਿ ਤੇਰਾਂ ਹਜ਼ਾਰ?
ਉਹ ਚੋਂ ਛੋਟ ਹੀ ਕਰਾਂਗੇ ਹਰਪੀ ਜੀ।
ਤੇਰਾ ਇਹ ਛੋੜ ਹੀ ਹੁੰਦੀ ਏ, ਪਤਾ ਨਹੀਂ ਆਪਾਂ
ਠੀਕ ਆ,
ਐਵੇਂ ਕੋਈ ਵੀਰ
ਦੇ ਕਿੱਥੇ ਦੇਣੀ ਆ। ਬਾਕੀ ਆ ਵੇਖੋ, ਇੱਧਰ
ਕੋਈ ਤੰਗ ਨਾ ਕਰੇ, ਇਹ ਚੋਂ ਛੋਟ ਕਰਾਂਗੇ ਆਪਾਂ।
ਠੀਕ ਆ।
ਆ ਵੇਖੋ ਸਫਾਈ ਆ ਵੇਖੋ,
ਤੇ ਹੁਣ ਕਾਫੀ ਚੰਗੇ ਕੱਦ ਕਾਠ ਵਾਲੀ ਇੱਕ ਜਰਸੀ ਆ ਗਈ ਆਪਣੇ ਕੋਲ।
ਇਹ ਹਰਪੀ ਜੀ ਜਿੱਥੋਂ ਆਈ ਆ ਨਾ, ਉਹ ਬੰਦੇ ਦਾ ਨਾਂ ਇਹਦਾ ਤਾਂ ਪੂਰਾ ਮਸ਼ਹੂਰ ਆ।
ਹਾਂਜੀ,
ਅਠਾਈ ਅਠਾਈ ਕਿਲੋ ਉਹਨਾਂ ਨੇ ਮਹੀਆਂ ਦੁੱਧ ਚਵਾਇਆ ਆਨਲਾਈਨ।
ਠੀਕ
ਇਹ ਗਰਵਾਲੀ ਨੂੰ ਆਈ ਬਾਬਿਆਂ ਕੋ।
ਠੀਕ ਹੈ ਜੀ।
ਗਰਵਾਲੀ ਵਾਲੇ ਬਾਬਿਆਂ ਦਾ ਨਾਂ ਆਈ ਆ।
ਅੱਛਾ ਜੀ,
ਹਾਂਜੀ, ਤੇ ਪੂਰੀ ਵੱਡੀ ਵੈੜ ਆ ਵੇਖੋ।
ਠੀਕ ਆ। ਕਿੰਨਾ ਇਹਦੇ ਕੋਲ ਦੁੱਧ?
ਦੁੱਧ ਬਾਬਾ ਜੀ ਇਹਦੇ ਕੋਈ ਅੱਠ ਕਿਲੋ ਆਪਾਂ ਸੱਤ ਕਹਿਣਾ। ਬਾਕੀ ਕੱਦ ਵਜਨ ਵਾਲੀ ਪੂਰੀ ਹੈ, ਪੂਰੇ ਰਿਕਾਰਡ ਵਾਲੀ ਵੈੜ ਆ।
ਬਾਕੀ ਪੂਰੇ ਰਿਕਾਰਡ ਵਾਲੀ ਵੈੜ ਆ ਜਿਹੜੀ ਇਹ ਵੀ। ਥਣ ਥੁਣ ਪੂਰੇ ਜੇ ਇਹਦੇ?
ਬਾਬਾ ਜੀ ਕਿਸੇ ਥਾਂ ਦੀ ਬਾਅਦ ਘਾਟ ਹੋਏ ਆਪਾਂ ਬੈਠੇ ਭੂਰ ਛੱਟਾ ਹੋਵੇ ਪਸਮਾਨ ਦੀ ਆਪਣੀ ਗਰੇ,
ਇੱਕ ਥਣ ਉਧਰੋਂ ਤਿੰਨਾਂ ਥਣਾਂ ਤੋਂ ਲੰਮਾ ਰੱਖਦੀ ਆ, ਬਾਕੀ ਵਾਧ
ਅੱਛਾ,
ਪਰ ਧਾਰ ਦਾ ਨਾ ਫਰਕ ਹੋਊਗਾ।
ਘਾਟ।
ਠੀਕ ਆ,
ਹਾਂਜੀ।
ਹਾਂਜੀ, ਤੇ ਸਾਂਭ ਦਾ ਕਿਸੇ ਦਾ ਮੁੱਲ ਪਾ ਦੂਗੀ।
ਠੀਕ ਆ।
ਇਹ ਤੇ ਹਰਪ੍ਰੀਤ ਚਲੋ ਬਾਬੇ ਕਿੱਥੇ ਮਾਲ ਦਿੰਦੇ, ਚਲੋ ਬਾਪੂ ਜੀ ਜਾਂਦੇ ਉਹਨਾਂ ਕੋਲ, ਬਾਬੇ ਕੋਲ ਸੇਵਾ ਸੂਵਾ ਕਰਦੇ ਉਹਨਾਂ ਨਾਲ, ਤੇ ਉਹਨਾਂ ਨੇ ਦਿੱਤੀ ਆਪਾਂ ਨੂੰ,
ਠੀਕ
ਹਾਂ
ਤੇ ਜਿਸ ਤਰ੍ਹਾਂ ਆਪਾਂ ਨੂੰ ਉਸ ਤਰ੍ਹਾਂ ਆਪਾਂ ਦੇ ਦੇਣੀ ਗਾੜੀ।
ਠੀਕ ਆ।
ਹਾਂ,
ਕਿੰਨੇ ਦੀ ਦੇਣੀ ਫਿਰ?
ਹਰਪ੍ਰੀਤ ਦੇਣੀ ਪੰਦਰਾਂ ਹਜ਼ਾਰ ਦੀ ਜਿਹੜੀ ਦੇਣੀ ਆਪਾਂ।
ਅੱਛਾ,
ਪੰਦਰਾਂ ਹਜ਼ਾਰ ਦੀ ਦੇਣੀ,
ਹਾਂਜੀ
ਬਾਕੀ ਇਹ ਆ ਵੀ ਪਰ ਜੇ ਕਿਤੇ ਇਹੋ ਜਿਹੀ ਤਿਆਰ ਹੋ ਜੇ, ਕਿਤੇ ਗਾਂ ਨਿਕਲ ਆਵੇ,
ਹਰਪ੍ਰੀਤ ਜੀ, ਲੱਖ ਸਵਾ ਲੱਖ ਦੀ ਬੈੜ ਹੈ ਜਦੋਂ ਤਿਆਰ ਦਿੰਦੇ।
ਲੱਖ ਸਵਾ ਲੱਖ ਦੀ ਆ ਬਾਬਾ ਜੀ।
ਤੇ ਇਹਨੇ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ।
ਬਾਬਾ ਜੀ ਗਾਵਾਂ ਖੁੱਲੀਆਂ ਉੱਥੇ ਬਾਬਿਆਂ ਕੋ ਤੇ ਬਾਲ ਦੇ ਵਿੱਚ ਖੁੱਲਾ ਹੀ ਆ, ਤੇ ਉਹਦੇ ਬੇਖਬਰੀ ਆ, ਪਤਾ ਨਹੀਂ ਕਿੰਨੀਆਂ ਗਾਵਾਂ ਨਿਕਲ ਆਉਂਦੀਆਂ ਵਾ।
ਹਾਂਜੀ, ਠੀਕ ਹੈ,
ਆਪਾਂ ਨੂੰ ਨਹੀਂ ਪਤਾ ਬਣੀ ਵੀ ਆ ਕਿ ਨਹੀਂ ਬਣੀ, ਆਪਾਂ ਐਵੇਂ ਝੂਠ ਨਹੀਂ ਮਾਰਨਾ ਵੀ।
ਠੀਕ ਹੈ।
ਹਰਪ੍ਰੀਤ ਸੰਸਲੀਨ ਡੇਅਰੀ ਫਾਰਮ ਫਾਰਮ ਦੇ ਜਿਹੜਾ ਚੈਨਲ ਹਰਿਆਣੇ ਦਾ ਵਾ, ਉੱਤੇ
ਜਿਹੜੀ ਆਪਾਂ ਨੂੰ ਪਤਾ ਉਹ ਆਪਾਂ ਚੈੱਕ ਕਰਾਈ ਗਾਂ,
ਹਾਂਜੀ ਹਾਂਜੀ।
ਉਹਨਾਂ ਅਠਾਈ ਅਠਾਈ ਕਿਲੋ ਆਨਲਾਈਨ ਮਹੀਆਂ ਦਾ ਦੁੱਧ ਚਵਾਇਆ
ਆ ਨਹੀਂ, ਉਹਨਾਂ ਦਾ ਤਾਂ ਪੂਰੇ ਪੰਜਾਬ 'ਚ ਪੂਰਾ ਨਾਮ ਮਸ਼ਹੂਰ ਆ ਬਾਬਾ ਜੀ ਉਹਨਾਂ ਦਾ।
ਉਹਨਾਂ ਨੇ ਚਵਾਇਆ। ਇਹ ਕਿ ਝੂਠ ਨਹੀਂ ਮਾਰ ਦੇਣਾ, ਕੋਈ ਵੀਰ ਭਰਾ ਸਾਡੇ ਨਾਲ ਚੱਲ ਜੇ ਬੁਲਾ ਦਾ ਉਹਨਾਂ ਦੇ ਘਰੇ ਲੈ ਜਾਂਗੇ, ਉਹਨਾਂ ਦੇ ਘਰੋਂ ਗਾਂ ਆਈ ਆ।
ਹਾਂਜੀ
ਹਾਂਜੀ, ਵੱਡੀ ਵੱਡੀ ਤੋਂ ਵੱਡੀ ਆ ਬਾਬਾ ਜੀ ਗਾਂ ਕੇ, ਤੁਹਾਨੂੰ ਪਤਾ ਥੋੜਾ ਜਿਹਾ ਮੁੜ ਕੇ ਅਦਲਾ ਬਦਲੀ ਕਰਦੇ ਰਹਿੰਦੇ ਆ ਡੰਗਰ ਸਾਰੇ ਜਿੰਨੇ ਵੱਡੇ ਡੇਅਰੀ ਵਾਲੇ ਆ।
ਹਾਂਜੀ, ਉਹਨਾਂ ਕੋਲ ਤਾਂ ਸਭ ਤੋਂ ਮਤਲਬ ਟੌਪ ਕਲਾਸ ਹੁੰਦੇ ਉਹਨਾਂ ਕੋਲ ਪਸ਼ੂ। ਹਾਂਜੀ ਹਾਂਜੀ।
ਹਾਂਜੀ,
ਤੇ ਕਿੰਨਾ, ਪੰਦਰਾਂ ਹਜ਼ਾਰ ਫਿਕਸ ਹੀ ਆ ਇਹਦਾ ਫਿਰ?
ਪੰਦਰਾਂ ਹਜ਼ਾਰ ਕੋਈ ਨਹੀਂ, ਬਾਕੀ ਕੋਈ ਫੋਨ ਲਾਵੇ ਵੀਰ ਭਰਾ, ਪਤਾ ਨਹੀਂ ਦੇ ਕਿਸੇ ਦੇ ਨਹੀਂ ਮੋੜਨਾ ਨਹੀਂ ਆ।
ਤੇ ਇੱਕ ਹੁਣ ਆ ਐਂਡ ਤੇ ਰਹਿ ਗਈ ਜੇ,
ਹਾਂਜੀ, ਇਹ ਤਾਂ ਬਾਬਾ ਜੀ ਚਾਰ ਕਿਲੋ ਦੁੱਧ ਜੇ
ਤੋਰ ਦੋ ਫਿਰ ਇਹਨਾਂ ਨੂੰ। ਤੇ ਇਹਦਾ ਮੁੱਲ ਫਿਰ?
ਦੀਦੀ ਅੱਠ ਹਜ਼ਾਰ ਦੀ
ਅਭੀ ਅੱਠ ਸੱਤ ਹਜ਼ਾਰ ਦੀ ਦੇ ਦਾਂਗੇ ਹਰਪ੍ਰੀਤ ਜੀ,
ਬਣੇ ਨੂੰ ਵੀਹ ਦਿਨ ਹੋਏ
ਜਿੰਨੇ ਲੀਟਰ ਉਹਨੇ ਉਹਨੇ ਹਜ਼ਾਰ, ਜਿੰਨੇ ਲੀਟਰ ਉਹਨੇ ਹਜ਼ਾਰ।
ਤੁਸੀਂ ਘਾਟਾ ਪਾ ਦੇਣਾ ਜੀ,
ਚਾਰ ਹਜ਼ਾਰ ਦੇ ਦਾਂਗੇ, ਪੰਜ ਦੀ ਦੇ
ਪੂਰੇ ਪੰਜ ਦੀ ਦਾਂਗੇ ਹਰਪ੍ਰੀਤ ਜੀ।
ਅੱਛਾ,
ਦਾਂਗੇ। ਕੋਈ ਵੀਰ
ਹਾਂ
ਪੰਜ ਦੀ।
ਭਰਾ ਫੋਨ ਲਾਵੇ ਮੋੜਦੇ ਨਹੀਂ, ਚੱਲ ਜਿਹੜਾ ਕੋਈ ਵੀਰ ਭਰਾ ਜੋੜਾ ਜੜਾ ਲਊਗਾ ਵਿੱਚ ਕਰ ਲਾਂਗੇ, ਦੋ ਮਸੋਂ ਲਾ ਲਾਂਗੇ।
ਠੀਕ ਹੈ ਜੀ, ਠੀਕ ਆ।
ਹਾਂਜੀ, ਮੋੜਦਾ ਨਹੀਂ ਕਿਸੇ ਵੀਰ ਭਰਾ ਨੂੰ। ਹਾਂਜੀ,
ਤੇ
ਬਾਕੀ ਹਰਪ੍ਰੀਤ ਕੋਈ ਇੱਥੇ ਆਣ ਕੇ ਤਸੱਲੀ ਕਰਕੇ ਲੈ ਜੇ, ਸਾਡੇ ਘਰ ਦੀ ਗਾਰੰਟੀ ਹੋਊਗੀ। ਅਸੀਂ ਇੱਥੋਂ ਇੱਕ ਟਾਈਮ, ਦੋ ਟਾਈਮ, ਤਿੰਨ ਟਾਈਮ ਕੋਈ ਵੀਡੀਓ ਕਾਲ ਦੇਖੂਗੇ, ਅਸੀਂ ਤਾਂ ਵੀ ਚਵਾ ਦਾਂਗੇ।
ਉਹ ਵੀ ਚਵਾ
ਆਪਣੇ ਇੱਥੋਂ ਹੀ ਤਸੱਲੀ ਕਰਕੇ ਖੜੇ, ਬਾਅਦ ਚੋਂ ਕਿਸੇ ਵੀ ਪ੍ਰਕਾਰ ਦਾ ਨਾ ਕੋਈ ਤੁਹਾਨੂੰ
ਤਸੱਲੀ ਕਰਕੇ ਖੜੋ। ਹਾਂਜੀ,
ਬਾਕੀ ਬਾਬਾ ਜੀ ਕੋਈ ਡੰਗਰ ਨਹੀਂ
ਲਾਮਾ ਦੇਵੇ, ਨਾ ਕੋਈ ਸਾਨੂੰ ਦੇਵੇ।
ਕੋ ਹਾਲੇ ਤੱਕ ਨਹੀਂ ਆਇਆ, ਨਾ ਹੀ ਮਹਾਰਾਜ ਲਾਂਭਾ ਦਵਾਵੇ, ਨਾ
ਨਾ ਹੀ ਬਾਬਾ ਮਹਾਰਾਜ
ਹਾਂਜੀ ਹਾਂਜੀ
ਹਾਲੇ ਤੱਕ ਆਇਆ ਹੀ ਆ।
ਬਾਬਾ ਜੀ।
ਹਾਂਜੀ।
ਤੇ ਬਾਕੀ ਕੋਈ ਡੰਗਰ ਤੁਹਾਨੂੰ ਪਤਾ ਕਿਲੋ ਖੰਡ ਦੁੱਧ ਦਾ ਘੱਟ ਵਾਧਾ ਦੇ, ਬਾਕੀ ਹੈਗੀਆਂ ਸਾਰੀਆਂ ਠੰਡੀਆਂ ਸੀਲ। ਇਹ ਨਹੀਂ ਕੋਈ ਕਿਸੇ ਦੇ ਘਰੇ ਜੱਗ ਨਹੀਂ ਗੁਆਂਢੀ ਵੱਲੋਂ ਫੜ ਕੇ ਲਿਆਉਣਾ ਪਊਗਾ।
ਅੱਛਾ,
ਇਹ ਨਹੀਂ ਕੋਈ ਲੱਤ ਮਾਰੂਗੀ, ਛੜੀ ਮਾਰੂਗੀ, ਐ ਠੰਡੀਆਂ ਐ ਆਪਣੀ ਲੱਤਾਂ ਗੱਡ ਕੇ ਸਾਰੀਆਂ ਗਾਵਾਂ ਮਿਲੂਗੀਆਂ।
ਠੀਕ ਹੈ ਜੀ।